ਅੱਜ ਚੰਨਗਰਾਹ ਵਾਲਾ ਜੀ ਸਾਡੇ ਮੇਜ਼ੋਲਗਰ ਨਾਲ ਬੈਠੇ ਆ। ਸਾਨੂੰ ਬਹੁਤ ਖੁਸ਼ੀ ਹੋਈ ਹੈ। ਮੇਰੀ ਬਹੁਤ ਦੇਰ ਤੋਂ ਤਮੰਨਾ ਸੀ ਤੁਹਾਡੇ ਦਰਸ਼ਨ ਕਰਨ ਦੀ। ਨਹੀਂ ਮਿਹਰਬਾਨੀ ਹੈ ਜੀ। ਦਰਸ਼ਨ ਸਾਡੇ ਘਰ ਦੇ ਦਰਸ਼ਕ ਤਾਂ ਉਸ ਮਾਲਕ ਦੇ ਆ। ਉਸ ਪਰਮੇਸ਼ਵਰ ਦੇ ਸਤਿਗੁਰ ਦੇ ਆ। ਉਹਦੇ ਦਰਸ਼ਨ, ਉਹਦੀਆਂ ਭੇਜੀਆਂ ਰੂਹਾਂ ਜੋ ਕੁਝ ਨਚਾਉਂਦੀਆਂ ਉਹ ਨੱਚੀ ਜਾਣੀਆਂ, ਉਹ ਗੀਤੀਆਂ ਨੀਆਂ, ਉਹ ਬੋਲੀ ਜਾਣੀਆਂ। ਤੇ ਅਸੀਂ ਬਹੁਤ ਛੋਟੇ-ਛੋਟੇ ਹੁੰਦੇ ਤੁਹਾਡੇ ਗੀਤ ਸੁਣਦੇ ਹੁੰਦੇ ਸੀ। ਤੇ ਇਸ ਹੋਂ ਮੀਸ਼ਨ ਦੇ ਅੰਦਰ ਇਹ ਬਾਰੇ ਦਿੱਤੋ ਤੋਂ ਦੇ ਕੇ ਗਿਆ ਹਾਂਜੀ ਪਹਿਲਾਂ ਮੈਂ ਉਹ ਸਭ ਤੋਂ ਉਹੀ ਲਈ ਗਿਆ ਸੀ ਜਦੋਂ ਗੁਰੂ ਕਹਿ ਕੇ ਲਿਖਿਆ ਉਹਨਾਂ ਨੂੰ ਲਿਖਿਆ ਸੀ ਮੇਰੇ ਤੇ ਬੜੀਆਂ ਨਸੀਬਤਾਂ ਪਈਆਂ ਅੱਛਾ ਜੀ ਮਤਲਬ ਜਿਹੜੀਆਂ ਬੜ-ਬੜੀਆਂ ਕਮੇਟੀਆਂ ਜਾਂ ਨਾਮ ਨਹੀਂ ਲੈਂਦੇ ਲੋਕਾਂ ਦੇ ਉਹਨਾਂ ਲੋਕਾਂ ਨੇ ਜਿਹੜੇ ਆਪਣੇ ਸਾਥੀ ਆਪਣੇ ਨਾ ਨਾ ਆਪਣੇ ਮਜਵਾਂ ਬੁਬਾਰੀ ਆ ਠੀਕ ਉਹਨਾਂ ਲੋਕਾਂ ਨਾਲ ਬਾਪਿਆ ਨੂੰ ਬੁਲਾਇਆ ਪਰਵਾਹ ਨਹੀਂ ਕੀਤੀ ਮੈਂ ਮੈਂ ਕਹਿੰਦਾ ਸੀ ਆਪਣੇ ਬਾਪ ਨੂੰ ਜੋ ਮਰਜੀ ਕਹੀਏ ਜੋ ਮਰਜੀ ਸੱਦੀਏ ਜੋ ਮਰਜੀ ਬੁਲਾਈਏ ਇਸ ਗਹਿ ਕੇ ਸਾਡਾ ਬਾਪੂ ਆਈ ਜੋ ਮਰਜੀ ਕਹਿ ਸਕਦੇ ਹਾਂ ਚਾਹੇ ਪਾਪਾ ਕਹਿੰਦੇ ਜਾਂ ਜੋ ਮਰਜੀ ਕਹੀਏ ਤੁਹਾਡਾ ਕੋ ਮਤਲਬ ਹੈ ਇਸ ਦਾਲ ਦੇ ਨਾਲ ਤੁਸੀਂ ਮੂਰਤੀਆਂ ਨੂੰ ਕਹਿੰਦੇ ਹੋਰ ਨਾ ਚੀਜ਼ਾਂ ਨੂੰ ਕਹਿੰਦੇ ਆ ਕਿ ਸਾਨੂੰ ਭੰਗ ਦੇ ਵਿੱਚ ਕਹਿੰਦੇ ਮੇਰੇ ਪਾਸ ਪਰ ਟਿਕ ਕਮਰੇ ਹਾਂਜੀ ਕਿੱਛ ਘਰ ਦਾ ਮੇਰਾ ਨਾਮ ਹੈਗਾ ਮੰਗਲ ਸਿੰਘ ਮਾਲਕ ਅੱਛਾ ਜੀ ਅਸੀਂ ਇੰਗਲੈਂਡ ਤੋਂ ਪਿੰਡ ਮੇਰਾ ਹੈਗਾ ਰੈਪਾ ਰੈਪਾ ਮਸਾਣੀ ਹਾਂ ਇਹ ਮੁੰਡੇ ਦਾ ਪਿੰਡੇ ਦਾ ਆ ਮਾਲਾ ਮਾਲਾ ਸਾਡੀ ਆਪਣਾ ਇਹਦਾ ਸਾਡੇ ਘਰ ਦੀ ਕਹੋ ਇਹਦਾ ਸੀ ਬੰਗੜਾ ਮੈਂ ਬੰਗੜਾ ਅੱਛਾ ਠੀਕ ਹੈ ਬੰਗੜਾ ਤੇ ਬਹੁਤ ਜੀ ਸਾਡੇ ਸੈਨ ਚਾਪਰੇ ਬੋਨੇ ਲਈ ਯਾਰ ਬੜਾ ਦੁਖੀ ਕੀਤਾ ਜਿੰਨੇ ਕਸ਼ਟ ਆਏ ਆ ਮਾਲਕ ਨੂੰ ਪਤਾ ਤੇ ਜੀ ਕਿਉਂ ਉਹ ਕਹਿੰਦੇ ਸੀ ਨਹੀਂ ਕਹਿਣ ਦੇਣਾ ਇਦਾਂ ਤੇ ਮੈਂ ਕਹਿੰਦਾ ਸੀ ਮੈਂ ਕਹਿਣਾ ਕਿਉਂ ਕਿ ਤੁਸੀਂ ਇੱਕ ਛੋਟੇ ਜਿਹੇ ਡੇਰੇ ਵਿੱਚ ਜਾ ਕੇ ਉਹ ਉਹ ਉਹਦੇ ਕੋਲ ਚਲੇ ਜਾਨੇ ਤਾਂ ਉਹਨੂੰ ਗੁਰੂ ਜੀ ਕਹਿ ਕਿ ਬਨੋਨੀ ਮੈਂ ਇਹ ਜੋ ਮਾਜੀ ਗਈ ਹੈ ਸਾਡਾ ਬਾਪੂ ਆ ਸੀ ਉਹਨੂੰ ਜੋ ਮਾਜੀ ਬੁਲਾ ਸਕਦੇ ਬਾਪੂ ਵੀ ਕਹਿ ਸਕਦੇ ਆ ਗੁਰੂ ਵੀ ਕਹਿ ਸਕਦੇ ਪੇ ਵੀ ਕਹਿ ਸਕਦੇ ਆ ਇਹਨੂੰ ਸਾਨੂੰ ਰੋਕ ਨਹੀਂ ਕੋਈ ਸਕਦਾ ਬਿਲਕੁਲ ਨਹੀਂ ਰੋਕ ਸਕਦਾ ਸਮਝਦੇ ਕਿ ਨਾ ਖਾਚ ਕਰਕੇ ਮੈਨੂੰ ਕਿਉਂਕਿ ਮੈਂ ਕੋਈ ਕਿਸੇ ਦਾ ਗੁਲਾਮ ਨਹੀਂ ਹਾਂ ਸਹੀ ਮੈਂ ਮਜਬੂਤ ਦਾ ਵਪਾਰੀ ਨਹੀਂ ਹਾਂ ਮੈਂ ਆਪਣੇ ਗੁਰੂ ਦਾ ਅਸਲੀ ਸੇਵਕ ਹਾਂ ਸਮਝ ਨਹੀਂ ਰੰ ਤੂੰ ਮੈਨੂੰ ਨਹੀਂ ਮੈਂ ਕਿਹ ਰੋਕ ਸਕਦਾ ਕੋਈ ਤੇ ਅੱਜ ਕੱਲ ਕੋਈ ਲਿਖਿਆ ਨਹੀਂ ਤੈਨੂੰ ਇੱਕ ਗੀਤ ਜੀ ਲਿਖਿਆ ਦੱਸੋ ਅੱਠ ਕਿਤਾਬਾਂ ਲਿਖ ਚੁੱਕਾ ਹਾਂ ਮੈਨੂੰ ਕੋਈ ਨਹੀਂ ਜਾਣ ਕਹਿਣ ਹੋਰ ਹੋਰ ਕੀ ਕਰਦਾ ਅੱਛਾ ਜੀ ਪਰ ਮੈਂ ਹਾਂ ਗੁੱਟਦਾ ਤਾਂ ਹਨੇ ਨਾ ਹੋਰ ਕੋ ਕੰਮ ਕਰਦਾ ਨਹੀਂ ਸਹੀ ਗੱਲ ਹੈ ਜਿਹੜੀ ਗੱਲ ਹੈ ਮੈਂ ਜਿਹੜੇ ਕੰਮ ਕਰਦਾ ਉਹ ਹੀ ਕਰੀ ਜਾਣੀ ਤੁਸੀਂ ਜਿਹੜੇ ਕਰਦੇ ਹੋ ਉਹ ਕਰਦੇ ਹੋਗੇ ਜੀ ਜੀ ਇੱਥੇ ਕਿਹੜਾ ਬਢੇਪਾ ਆ ਜਾਂਦਾ ਮੈਂ ਲੇਖਣੀ ਕੀ ਮੇ ਬਟੇ ਪਾ ਗਿਆ ਨਾਲੇ ਗੁਣ ਬੰਦ ਹੋ ਗਏ ਇਹਦੇ ਵਿੱਚ ਇਹਦਾ ਕਾਲਮ ਜਿਆਦਾ ਜਲਦੀ ਅੱਗੇ ਨਾਲ ਅੱਗੇ ਨਾਲ ਦੰਗਾਈ ਚੱਲੀ ਜਾਂਦੀ ਆ ਤੇ ਇੱਕ ਜਗ੍ਹਾ ਇੱਥੇ ਰਹਿਨੇ ਤੁਸੀਂ ਕਹਤੇ ਨਹੀਂ ਮੈਂ ਰਹਿੰਦਾ ਇੱਥੇ ਹੀ ਆ ਸਮਝ ਬਚਪਨ ਤੋਂ ਮੇਰੇ ਡੈਡੀ ਦੁਕਾਨ ਸੀ ਤੇ ਮੈਂ ਵੀ ਇੱਥੇ ਦਸਤਜੀ ਦੀ ਰੋਡ ਤੇ ਬਣਾਇਆ ਅੱਛਾ ਜੀ ਘਰ ਮੇਰਾ ਗਾਹਾਂ ਹੋਰ ਆ ਉਹ ਜਿਸ ਤੋਂ ਬਣਾ ਅੱਛਾ ਜੀ ਆ ਮੇਰਾ ਤੁਮ ਜੀ ਦੁਨੀਆ ਮਰਜੀ ਕਿੱਚੋਂ ਮਾਰੇ ਕਿੰਦਰ ਆਇਓ ਪੰਜਾਬੀ ਪਾਕ ਰਹੋ ਨਹੀਂ ਫੁੱਟ ਮੇਰੇ ਨਾ ਦਿਲ ਦੀ ਤਮੰਨਾ ਬਹੁਤ ਦੇਰ ਦੀ ਸੀ ਕਿ ਤੁਹਾਡੇ ਮੰਗਣਾ ਜਰੂਰੀ ਹੈ ਦਰਸ਼ਨ ਕਰਨੇ ਫਿਰ ਮੈਂ ਆਇਆ ਸੀ ਕਿ ਕਿਹੜੀ ਜਗ੍ਹਾ ਤੁਸੀਂ ਉੱਥੇ ਨੇ ਪਾਜੀ ਕਿੱਥੇ ਹੈ ਬੈਡਵਰਡ ਮੈਂ ਪਤਾ ਨਹੀਂ ਕਿੰਨੀ ਮੰਗੇ ਇੱਕ ਵੀ ਨਹੀਂ ਆਇਆ ਅੱਛਾ ਮੈਂ ਤਾਂ 15-15 ਦਿਨ ਜਾਂ 20-20 ਦਿਨ ਲਿਜਿਏ ਅੱਛਾ ਜੀ ਮਲਕੀਰ ਦਾਬ ਮੇਰੇ ਮਾਂ ਦੇ ਹੱਥਾਂ ਦੀਆਂ ਪੱਕੀਆਂ ਰੋਟੀਆਂ ਖਾਣ ਨੂੰ ਬੜੀ ਜੀ ਕੱਲ ਦਾ ਉੱਥੇ ਬਹਿ ਕੇ ਤਿਆਰ ਕਰਾਇਆ ਕਰਾ ਕੇ ਰਿਕਾਰਡਿੰਗ ਕਰਾਈ ਸੀ ਉਹਨੇ ਘੜੀ ਮੇਰੀ ਭੈਣਾਂ ਤੇ ਮੇਰੇ ਭਾਂ ਦੀ ਪੰਜਵਾ ਮੇਰੇ ਰਿਸ਼ਤੇਦਾਰੀ ਇੱਕ ਤੇ ਇੱਕ ਉਹ ਮੇਰੇ ਸਾਰਾ ਇੰਗਲੈਂਡ ਹੀ ਰਿਸ਼ਤੇਦਾਰ ਆ ਉਹਦੇ ਤਾਂ ਮੈਂ ਜਦ ਜਾਨਣਾ ਦੇਸ਼ ਪਰਦੇਸਾਂ ਹੁੰਦੇ ਨੂੰ ਬੰਨ ਨੂੰ ਛੜਦੇ ਨੇ ਸੰਦੇ ਦੀ ਟੈਲੀਫੋਨ ਹੁਣ ਸੇ ਕਰ ਦੇਣਾ ਲਿਖ ਦੇਣਾ ਦੁਨੀਆ ਨਾ ਕਿਹੜਾ ਪਾਲਣ ਰਾਤ ਨੂੰ ਪੈਣੀ ਸੌਣ ਦਿੰਦਾ ਬਹੁਤ ਉੱਥੇ ਪਿਆਰ ਮੁਹੱਬਤ ਗਾਣੇ ਜਿਹੜੇ ਆ ਜਿਹੜਾ ਸੀ ਜਦੋਂ ਮੈਂ ਦੇਖ ਲਈ ਬਲੇ ਤਿਆਰ ਦੇਖ ਲਈ ਬਲੇ ਪੂਰੇ ਅੰਗਾਂ ਦੇ ਵਿੱਚ ਦਿਲ ਨਹੀਂ ਬਲੇ ਬੰਦ ਸਵਰਨੇ ਖਾਣੇ ਖਾ ਕੇ ਫਿਰ ਵੀ ਦਿਲ ਨਹੀਂ ਭਰਦਾ ਪਰ ਮੇਰਾ ਮਾਂ ਦੇ ਹੱਥਾਂ ਦੀਆਂ ਬੱਕੀਆਂ ਰੋਟੀਆਂ ਖਾਣ ਨੂੰ ਬੜੇ ਜੀ ਕਰਦਾ ਇਹ ਮਲਕੀਤ ਨੂੰ ਉੱਥੇ ਉਹਦੇ ਘਰ ਹੀ ਲਿਖਾਇਆ ਸੀ ਤਿਆਰੀ ਵੀ ਕਰਾਈ ਸੀ ਪਰ ਮਨਕੀਦ ਹੋਰ ਬਹੁਤ ਸਾਰਿਆਂ ਨੇ ਗੀਤ ਬਹੁਤ ਦਿਲ ਕਰਾਏ ਤੇ ਮੈਂ ਹੁਣ ਜਾਂਦਾ ਘੱਟ ਮੁਲਕਾਂ 'ਚ ਤੇ ਮੈਂ ਆਪਣੇ ਇੱਥੇ ਰਹਿਣਾ ਹੁਣ ਕਿੰਨੇ ਉਮਰੋਂ ਪਾਜ ਤੱਕ ਉਮਰੋਂ ਬਾਰੇ ਨਹੀਂ ਪੁੱਛਦੀਆਂ ਨਹੀਂ ਕਿਸੇ ਨੂੰ ਠੀਕ ਮੈਂ ਜਿੱਦਾਂ ਤੁਸੀਂ ਮੈਨੂੰ ਕਹਿੰਦਾ ਵੀ ਬਈ ਛੋਟੇ-ਛੋਟੇ ਹੁੰਦੇ ਸੀ ਕੀ ਮੈਨੂੰ ਝੂਠ ਵੀ ਬੋਲਣਾ ਆਉਂਦਾ ਪਤਾ ਮਲੇਗਾ ਤੁਸੀਂ ਬੇਟੇ بڑے ਹੋਣੇ ਹਾਂ ਜਦੋਂ ਮੈਂ ਛੋਟੇ ਕਹਿੰਦੇ ਕੋਈ ਵੀ ਨਹੀਂ ਆਪਣੇ ਆਪ ਨੂੰ ਬड़ा ਕਹਿੰਦਾ ਬड़ा ਕਹਿਣਾ ਚਾਹੀਦਾ ਬੜੇ ਕੋ ਬਣਾ ਬਤਾਏ ਦੀ ਬਣਾਨੀ ਹੈ ਜਿੱਤ ਮਾਨ ਕਰਦੇ ਸਤਿਕਾਰ ਕਰਦੇ ਆ ਜੇ ਚਲੋ ਮੈਂ ਕੁਛ ਵੀ ਕਹਿਣਾ ਤੁਸੀਂ ਮੈਂ ਸਤਿਕਾਰ ਕਰਦਾ ਤੁਹਾਡਾ ਬੜੇ ਉਮਰਾਂ ਦਾ ਕੋਈ ਮਤਲਬ ਨਹੀਂ ਨਗਰਨਾ ਇਹ ਜਿਹੜੀਆਂ ਕਨਾਂ ਜਾਂ ਮਾਲਕ ਨੇ ਬਖਸ਼ਿਸ਼ਾਂ ਕੀਤੀਆਂ ਉਹਨਾਂ 'ਚ ਕਈ ਕਿਹਾ ਜਾਂਦਾ ਹੈ ਵਡਾ ਕਿਥੋਂ ਅਸੀਂ ਤਾਂ ਮਾਲ ਨੇ ਬਾਣੀ ਨਾਲ ਜੁੜਿਆ ਸਤਿਗੁਰੂ ਦੀ ਬਰਕਤ ਦੀ ਬਾਣੀ ਪਾਣੀ ਦੇ ਨਾਲ ਮਹਾਰਾਜ ਪਹਿਲਾਂ ਜੁੜਿਆ ਹੀ ਕੋਈ ਨਹੀਂ ਸੀ ਜਦੋਂ ਦੇ ਅਸੀਂ ਕਿਹਾ ਗੁਰੂ ਉਸ ਬਲੇ ਦੇ ਜੁੜਿਆ ਸਾਨੂੰ ਨਸੀਬ ਤਾਂ ਸਾਨੂੰ ਆਈਆਂ ਜਦੋਂ ਇਹ ਸਟੋਰੀ ਉਹ ਤੋਂ ਪਹਿਲਾਂ ਸਟੋਰੀ ਦੱਸੋ ਕਿਹੜੀ ਹੁੰਦੀ ਸੀ ਮਹਾਰਾਜ ਦੀ ਜਿਹਦੇ ਪੁੱਤ ਸੀ ਸਾਰੇ ਨਾ ਉਹਨਾਂ ਨੇ ਕੀ ਲਿਖਿਆ ਸੀ ਉਹਨਾਂ ਬਾਰੇ ਕੋਣ ਸੀ ਉਹ ਕਿੱਦਾਂ ਸੀਗੇ ਉਹਨਾਂ ਦਾ ਉਹਨਾਂ ਦੇ ਉਹਨਾਂ ਉਹਨਾਂ ਦਾ ਤਾਂ ਪੈਨ ਤੇ ਕੋਈ ਗੋੜੀ ਵੀ ਨਹੀਂ ਸੀ ਲਿਖਣ ਦਾ ਕਾਰਨ ਨਹੀਂ ਲਿਖਣਾ ਤੇ ਇੱਕ ਪਾਸੇ ਰਹਿ ਗਏ ਮੇਰੀ ਸਪੀਕਰਾਂ ਦੇ ਵਿੱਚ ਲੋਕਾਂ ਨੇ ਬਗਾਵਤ ਕੀਤੀ ਮੇਰੀ ਸਾਰੀਆਂ ਬਰਾਦਰੀਆਂ ਨੇ ਬਗਾਵਤ ਕੀਤੀ ਮੈਨੂੰ ਬੁਲਾਇਆ ਪੰਚਾਇਤਾਂ ਚ ਮੈਨੂੰ ਉੱਧਾਂ ਬੁਲਾਇਆ ਤੇ ਮੈਂ ਕਿਹਾ ਮੈਂ ਮ ਆਪਣੇ ਪੇਂ ਨੂੰ ਜੋ ਮਰਜ਼ੀ ਕਹਿ ਸਕਦਾ ਤਾਂ ਤੁਹਾਡੇ ਪੇਂ ਵਾਂਗੂ ਇਸ ਵੀ ਬਗਾਨੇ ਨਹੀਂ ਹੈਗੇ ਤੁਹਾਡੇ ਪੇਂ ਇਹਨਾਂ ਚ ਕੋਈ ਨਹੀਂ ਹੈਗਾ ਤੁਹਾਡੇ ਗੁਰੂ ਗ੍ਰੰਥ ਸਾਹਿਬ ਸ਼ਲੋਕ ਕਿੰਨੇ ਹੈਗੇ ਆ ਤੁਸੀਂ ਮੈਨੂੰ ਗੱਲ ਤਾਂ ਦੱਸੋ ਕੋ ਪੜ ਕੇ ਮੈਂ ਯਾਰੋ ਸਭ ਕੁਝ ਪੜਿਆ ਆ ਮੈਂ ਸਾਰੇ ਇਲਮ ਪੜਿਆ ਆ ਤੇ ਮੇਰੇ ਨਾਲ ਮੈਂ ਵੀ ਲਿਖਾ ਨਹੀਂ ਪੜਿਆ ਆ ਪੰਜਾਬ ਦਾ ਇੱਕੋ ਇੱਕ ਲਖਾਰੀ ਜਿਹਨੂੰ ਰਾਜਗੀਤਕਾਰ ਕਹਿੰਦੇ ਆ ਉਹ ਮੈਂ ਬਣਿਆ ਮੈਨੂੰ ਪੈਨਸ਼ਨ ਮੈਨੂੰ ਗਵਰਨਮੈਂਟ ਪ੍ਰੀਮੀਅਮ ਨਿਕਾਲੀ ਹੈ ਸਾਡੇ ਕਹੇ ਮੇਰੀਆਂ ਕਿਤਾਬਾਂ ਜਿਹੜੀਆਂ ਆਉਣ ਵਾਲੇ ਸਮੇਂ ਫਿਰ ਲੱਗਣਗੀਆਂ ਸਕੂਲਾਂ 'ਚ ਹੋਰ ਸਾਰੇ ਲੱਗਣੀਆਂ ਅੱਠ ਕਿਤਾਬਾਂ ਵਿੱਚ ਲਿਖ ਚੁੱਕਾ ਮੈਂ ਸਾਨੂੰ ਦਿਓ ਫੇ ਕਿਤਾਬਾਂ ਨਹੀਂ ਐਸ ਵੇਲੇ ਕਿਤਾਬ ਸਾਨੂੰ ਕਿੱਥੇ ਦੇਣ ਨੂੰ ਘਰ ਬੈਠਾ ਅੱਛਾ ਜੀ ਮੇਰੀ ਇੱਕ ਕਿਤਾਬ ਆਈ ਸੀ ਇਹਨੂੰ ਬਕਾਅ ਤੇ ਜਦੋਂ ਕੀਤੀ ਫਿਰ ਮੈਂ ਇੱਕ ਲਿਖੀ ਪੰਜ ਪਿਆਰੇ ਮੇਰਾ ਪਰਿਵਾਰ ਅੱਛਾ ਜੀ ਉਹ ਜਿਹੜੀ ਕਿਤਾਬ ਸੀ ਜਦੋਂ ਇਹਨਾਂ ਦੇ ਹੱਥਾਂ 'ਚ ਗਈ ਹਾਂ ਇਹਨਾਂ ਨੂੰ ਹੀ ਨਹੀਂ ਸੀ ਪਤਾ ਉਹ ਕਹਿੰਦਾ ਉਹਨੇ ਕਿਹਾ ਗੁਰੂ ਗੋਬਿੰਦ ਸਿੰਘ ਜੀ ਹਾਂ ਸਿੰਘੋ ਪੰਜ ਪਿਆਰੇ ਇਹ ਮੇਰਾ ਪਰਿਵਾਰ ਮੈਨੂੰ ਇਹ ਨਾ ਕਹੋ ਮੈਂ ਦਿਲ ਤੇ ਸਭ ਕੁਝ ਬਾਤ ਤੂੰ ਮੇਰੀ ਦਵਾ ਕਾ ਪੜਦੇਂ ਗੁਰਦੁਆਰੇ ਤੂੰ ਕਹਿੰਦੀ ਇਹ ਹੋਈ ਸੁਤ ਮਾਰਗਾ ਤੁਸੀਂ ਕੰਨ ਕੱਛੇ ਪਾਈ ਫਿਰਦੇ ਆਂ ਅੱਛਾ ਤੁਸੀਂ ਕਹਿੰਦੇ ਮੇਰੇ ਬਾਣੇ ਪਾਈ ਫਿਰਦੇ ਆਂ ਜਿਦ ਤੁਸੀਂ ਮੇਰੇ ਪੁੱਤ ਨਹੀਂ ਹੈਗੇ ਅੱਛਾ ਠੀਕ ਹੈ ਤੁਸੀਂ ਮੇਰੇ ਉਹਨਾਂ ਦਾ ਉਹਨਾਂ ਪੱਤਾ ਨੂੰ ਕਿਉਂ ਕਹੀ ਜਾਂਦੇ ਕੱਲਿਆਂ ਦੇ ਇਹਦਾ ਕੁਝ ਵੀ ਨਹੀਂ ਰਹਿ ਗਿਆ ਉਥੇ ਦਵਾ ਨਹੀਂ ਪੱਟ ਹੋਈ ਇਹਨਾਂ ਦੀ ਇਹ ਬੋਲੋਂ ਬੰਦ ਹੋ ਗਿਆ ਮੈਂ ਕਹਾ ਗ੍ਰਾਂਥੀਆਂ ਉਨ ਲਿਆਉ ਮੇਰੇ ਸਾਹਮਣੇ ਠੀਕ ਲਿਆ ਕੇ ਮੈਨੂੰ ਜਿਹੜੇ ਤੁਹਾਡੇ ਆ ਇਹਨਾਂ ਨੂੰ ਗ੍ਰਾਂਥੀਆਂ ਨੂੰ ਮੈਂ ਪੁੱਛਾਂ ਤੁਹਾਨੂੰ ਆਉਂਦਾ ਕੀ ਆ ਮੇਰਾ ਲੋਟ ਵਾਲ ਤੇ ਮੈਂ ਪੜਿਆ ਵਿਚਾਰੇ ਮੈਂ ਉਹੀ ਗੱਲ ਕਰਦਾ ਵੀ ਜਿਹੜੀ ਗੱਲ ਹੈ ਜੀ ਆ ਨਾ ਇਹ ਬੜੇ ਮੁਸ਼ਕਲੋ ਮੇਰਾ ਉਸਤਾਦ ਸੀ ਕੁੰਵਿੰਦਰ ਸਿੰਘ ਪੰਚੀ ਪਾਕਿਸਤਾਨ ਦਾ ਸ਼ਹਿਰ ਅੱਛਾ ਜੀ ਤੇ 7 ਸਾਲ ਮੈਂ ਆਪਣੀ ਕੋਲ ਰੱਖਿਆ ਮੈਂ ਇਹ ਇਲਮ ਰਸਾਂ ਦਾ ਰਸਾਂ ਦਾ ਅਭਿਆਸ ਹੁੰਦਾ ਹੈ ਠੀਕ ਹੈ ਜਿਹੜੇ ਗਾਉਂਦੇ ਉਹ ਰਾਗਾਂ ਦਾ ਅਭਿਆਸ ਕਰਦੇ ਹਾਂ ਇਹਨਾਂ ਲਿਖਦਾ ਉਹਨੂੰ ਰਸਾਂ ਦਾ ਅਭਿਆਸ ਕਹਿੰਦੇ ਰਸਾਂ ਦੀ ਪੀਏਐਮ ਹੈ ਕੀ ਕੋ ਮੈਂ ਕੀਤੀ ਆ ਮੈਂ ਕਦੇ ਐਵੇਂ ਐਵੇਂ ਥੋੜਾ ਥੋੜਾ ਇਹਦਾ ਫਿਲਮਾਂ ਬਣਾਈਆਂ ਪਹਿਲੀ ਫਿਲਮਾ ਮੇਰੀ ਬਲਬੀਰੋ ਭਾਵੀ ਅੱਛਾ ਸਹੀ ਸੁਣੀ ਆ ਦੁਜੀ ਸਰਪੰਚ ਦੁਜੀ ਸਲੀਕੀ ਹੋਣੀ ਸਰਪੰਚ ਵੀ ਦੇਖੀ ਦੋਨੇ ਦੇਖਿਆ ਮਟਵਾੜਾ ਵੀ ਦੇਖਿਆ ਮੈਂ ਕਦੇ ਮੈਂ 8 ਫਿਲਮਾਂ ਮੈਂ ਬਣਾਈਆਂ ਬੰਬੀ ਰਹਿ ਕੇ ਬਿੰਦਰ ਜੀ ਨਾਲ ਠੀਕ ਹੈ ਤੁਮਨੇ ਕਿ ਮੈਂ ਇੱਥੇ ਤਾਂ ਨਹੀਂ ਬੈਠ ਰਿਹਾ ਮੈਂ ਬਹੁਤ ਕੁਝ ਕੀਤਾ ਦੁਨੀਆ ਦਾ ਸਮਾਜ ਜੋ ਕੁਝ ਖੇਲ ਕਰਨਾ ਚਾਹੀਦਾ ਉਹ ਕਰਕੇ ਦੇਖਿਆ ਤੁਹਾਡੇ ਬਹੁਤ ਕੁਮਕੇ ਦੁਨੀਆ ਨੂੰ ਕੁਮਕੇ ਦੇਖ ਲਈ ਸਾਰੀ ਫੋਰ ਦਾ ਵਰਲਡ ਬੀ थैंक यू ਬੀ ਨਿਕੋ ਜੀ ਸਾਡੇ ਪਰ ਤੇ ਤੁਹਾਡੇ ਪਰ ਅਸ਼ੀਰਵਾਦ ਦੇਣ ਤੇ ਮੈਂ ਕਿੱਦਾਂ ਪਿੱਛੇ ਕਿਦਾਂ ਨੱਚੂਗਾ ਸਾਹਮਣੇ ਕਿੰਨੀਆਂ ਗੱਲਬਾਤ ਚਲ ਠੀਕ ਹੈ ਠੀਕ ਹੈ